ਯਾਰੋ, ਆਹ ਜਿਹੜੀ ਮਾਤਾ ਜਾਣ ਡਈ ਨਾ, ਮੇਰੇ ਪਿੱਛੇ ਵੇਖ ਕੇ ਆਈ ਆ ਧੰਨ ਬੁੱਢਾ ਸਾਹਿਬ ਦੇ ਦਰਬਾਰ ਤੇ। ਇਹ ਕੋਟ ਸਿਵਿਆਂ ਦਾ ਇੱਥੇ ਬਘਿਆੜੀ ਲਾਗੇ ਪੈਂਦਾ ਪਿੰਡ ਆ ਤੇ ਉੱਥੋਂ ਆਏ ਆ ਚੱਲ ਕੇ। ਤੁਰ ਕੇ ਆਈ, ਮਤਲਬ ਕਿ ਮੈਂ ਇੱਥੋਂ ਲਾਗੋਂ ਬਿਠਾਈਏ ਪੁੱਲ ਲਾਗੋਂ, ਮਤਲਬ ਕਿ 5-6 ਕਿਲੋਮੀਟਰ ਬਣ ਜਾਂਦਾ ਇੱਥੋਂ ਤਕਰੀਬਨ ਬਾਬਾ ਬੁੱਢਾ ਸਾਹਿਬ ਜੀ ਤੋਂ। ਇਹ ਉੱਥੋਂ ਆਈ ਹੈ ਤੇ ਯਾਰ ਆਪਾਂ ਨੇ ਤੇ ਘਰ ਘਰ ਸੰਦ ਆ, ਹਨਾ, ਹਰ ਕੰਮ ਦਾ ਪ੍ਰਬੰਧ ਆ ਆਪਣੇ ਕੋਲ, ਤੇ ਆਪਾਂ ਕਿਉਂ ਇਹ ਚੀਜ਼ ਵਿਸਾਰੀ ਜਾਂਦੇ ਆ, ਹਨਾ? ਸੋਚਣ ਲਈ ਚਾਹੀਦੀ ਆ, ਆਪਾਂ ਨੂੰ ਸ਼ਕਤੀ ਚਾਹੀਦੀ ਆ ਆਪਣੇ ਦਿਮਾਗ ਦੀ ਵੀ। ਇੰਨਾ ਬਜ਼ੁਰਗ ਬੰਦਾ, ਲੱਕੋਂ ਵੀ ਸਿੱਧੀ ਨਹੀਂ ਹੈਗੀ ਮਾਤਾ, ਹਾਲੇ ਵੀ ਜਾਣ ਡਈ। ਥੋੜਾ ਕੈਮਰਾ ਆਪਣਾ ਨਾਰਮਲ ਜਿਹਾ ਹੀ ਆ, ਐਡਾ ਕਲੀਅਰ ਨਹੀਂ ਆਉਣਾ ਹੈਗਾ, ਪਰ ਤੁਸੀਂ 4 ਮਿੰਟ ਦੀ ਵੀਡੀਓ ਜ਼ਿਆਦਾ ਨਹੀਂ ਹੋਊਗੀ, ਚੈੱਕ ਕਰਿਓ ਇੱਕ ਵਾਰੀ। ਵੀ ਆਪਣੇ ਕੋਲ ਹਰ ਚੀਜ਼ ਦਾ ਪ੍ਰਬੰਧ ਹੈਗਾ ਇਸ ਟਾਈਮ ਦੇ ਉੱਤੇ। ਮੋਟਰਸਾਈਕਲ ਆ, ਗੱਡੀਆਂ, ਪਹਿਲਾਂ ਸਾਈਕਲ ਸੀ, ਹਨਾ, ਸਾਈਕਲ ਤੋਂ ਮੋਟਰਸਾਈਕਲ ਆ ਗਏ, ਗੱਡੀਆਂ ਆ ਗਏ, ਤੇ ਹੁਣ ਇਹ ਮਾਤਾ ਕੋਲ ਕੀ ਹੋਊਗਾ ਇਹੋ ਜਿਹਾ? ਸੋਚਣ ਵਾਲੀ ਗੱਲ ਹੈ ਨਾ ਵੀ ਇਹ ਮਾਤਾ ਕੋਲ ਕੀ ਹੋਊਗਾ ਜਿਹੜਾ ਇਹ ਤੁਰ ਕੇ ਉੱਥੋਂ ਆ ਗਈ। ਸਹੀ ਹੈ ਨਾ? ਇਹ ਮਾਤਾ ਕੋਲ ਤੁਸੀਂ ਗੌਰ ਨਾਲ ਸੁਣੋ, ਇਹ ਮਾਤਾ ਕੋਲ ਹਿੰਮਤ ਆ, ਇਹਨੇ ਆਪਣੀ ਹੱਠ ਨਹੀਂ ਛੱਡਿਆ, ਆਪਣੀ ਹਿੰਮਤ ਨਹੀਂ ਹਾਰੀ। ਇਹਦੇ ਕੋਲ ਹਿੰਮਤ, ਜਿਹਦੇ ਕੋਲ ਹਿੰਮਤ ਆ ਨਾ, ਉਹ ਹਰ ਪਹਾੜ ਵੀ ਢਾਹ ਸਕਦਾ ਹੈ। ਜੇ ਉਹ ਭਲਵਾਨ ਹੈ ਤੇ ਇਹ ਕੋਲ ਹਿੰਮਤ ਨਹੀਂ ਹੈ ਨਾ, ਉਹ ਫਿਰ ਹਵਾ ਦਾ ਹੀ ਭਲਵਾਨ ਆ, ਗੱਲਬਾਤ ਕੋਈ ਨਹੀਂ ਉਹਦੇ ਵਿੱਚ ਹੋਊਗੀ। ਇਹ ਸਾਰੀਆਂ ਗੱਲਾਂ ਨਿਬੜਦੀਆਂ ਹਿੰਮਤ ਉੱਤੇ। ਜਦੋਂ ਆਪਾਂ ਹਿੰਮਤ ਹਾਰ ਜਾਂਦੇ ਨਾ ਬਿਨਾਂ ਵਜ੍ਹਾ ਤੋਂ, ਉਦੋਂ ਆਪਣਾ ਨੁਕਸਾਨ ਤੇ ਹੈਗਾ ਹੀ ਹੈਗਾ ਹੈ, ਆਪਣੇ ਪੱਲੇ ਵੀ ਕੁਛ ਨਹੀਂ ਰਹਿੰਦਾ। ਤੇ ਜਿਸ ਤਰ੍ਹਾਂ ਹਵਾ ਘੁੰਮਦੀ, ਉਸ ਤਰ੍ਹਾਂ ਗੁਰਬਾਣੀ ਦੀ ਆਵਾਜ਼ ਵੀ ਜ਼ਿਆਦਾ ਆ ਜਾਂਦੀ ਹੈ। ਤੇ ਬਹੁਤ ਸੋਹਣੀ ਗੱਲ ਹੈ, ਕਿਉਂਕਿ ਇਹ ਚੀਜ਼ ਸੁਣਨ ਤੋਂ ਬੰਦਾ ਗੁਰੇਜ਼ ਨਾ ਕਰੇ, ਕਿਉਂਕਿ ਇਹੋ ਚੀਜ਼ ਹੀ ਆਪਣੇ ਨਾਲ ਜਾਣੀ ਹੈ ਤੇ ਇਹੋ ਚੀਜ਼ ਆਪਾਂ ਖੱਟਣ ਵਾਸਤੇ ਇੱਥੇ ਆਏ ਹਾਂ। ਵੱਖਰੀ ਗੱਲ ਹੈ, ਆਪਾਂ ਕੰਮ ਧੰਦਿਆਂ 'ਚ ਲੱਗ ਗਏ ਆਣ ਕੇ ਤੇ ਆਪਾਂ ਇਹ ਚੀਜ਼ ਵਿਸਾਰੀ ਬੈਠੇ ਹਾਂ। ਤੇ ਬਾਕੀ ਵੀਰ ਮੇਰਾ, ਜਿਹੜੀ ਵੀਡੀਓ ਬਣਾਉਣ ਦਾ ਤਰੀਕਾ ਜਾਂ ਕੁਛ ਵੀ ਆ, ਵੀ ਤੁਸੀਂ ਆਖੋ ਵੀਡੀਓ ਚੰਗੀ ਬਣਦੀ ਜਾਂ ਮਾੜੀ ਬਣਦੀ ਪਈ ਹੈ, ਇਹ ਤੁਹਾਨੂੰ ਗੁਰੂ ਨਾਨਕ ਸਾਹਿਬ ਕਿਰਪਾ ਕਰਦੇ, ਬਾਕੀ ਤੁਸੀਂ ਕਿਰਪਾ ਕਰਦੇ ਵੀ ਚੰਗੀ ਵੀਡੀਓ ਬਣਨ ਲੱਗ ਪਈ, ਹਨਾ, ਚੰਗੀਆਂ ਗੱਲਾਂ ਕਰਨ ਲੱਗ ਪਏ ਆਪਾਂ। ਤੇ ਚਲੋ, ਖਿਮਾ ਦਾ ਜਾਚਕ, ਜੇ ਭੁੱਲ ਚੁੱਕ ਮੈਨੂੰ ਮਾਫ ਕਰਿਓ, ਜੇ ਵੱਧ ਘੱਟ ਬੋਲ ਗਿਆ ਹੋਇਆ ਤੇ। ਪਰ ਹਿੰਮਤ ਨਾ ਹਾਰਿਆ ਕਰੋ। ਹਫ਼ਤੇ 'ਚ ਇੱਕ ਵਾਰੀ ਬਾਬਾ ਬੁੱਢਾ ਸਾਹਿਬ ਜੀ, ਬਾਬਾ ਦੀਪ ਸਿੰਘ ਲਾਗੇ ਪਹੂ ਪਿੰਡ ਜਾਣਾ। ਉੱਥੇ ਸੀ ਅੱਜ ਦੁਕਾਨ, ਦਹੀਂ ਮੁੱਕ ਗਿਆ ਸੀ ਤੇ ਮੈਂ ਕਿਹਾ ਚੱਲ ਐਂ ਕਰਦੇ ਆਂ, ਬਾਬਾ ਬੁੱਢਾ ਸਾਹਿਬ ਨੂੰ ਨਮਸਕਾਰ ਕਰਕੇ ਨਾਲ ਦਹੀਂ ਲੈ ਚੱਲਦੇ ਆਂ ਉੱਥੋਂ ਝਬਾਲੋਂ। ਝਬਾਲ ਵੀ ਇਤਿਹਾਸਕ ਹੀ ਝਬਾਲ ਬਣਿਆ, ਕਿਉਂਕਿ ਇੱਥੋਂ ਹੀ ਭਾਈ ਮਹਾਂ ਸਿੰਘ ਜੀ, ਬੀਬੀ ਮਾਈ ਭਾਗੋ ਜੀ, ਬੀਬੀ ਅਮਰ ਜੀ ਦਾ ਵਿਆਹ ਵੀ ਇੱਥੇ ਹੋਇਆ, ਫੇਰੇ ਇੱਥੇ ਹੋਏ ਆ ਜਦੋਂ ਜੰਗ ਲੱਗੀ ਸੀ, ਤੇ ਫਿਰ ਇੱਥੇ ਕੀਤੇ ਸੀ, ਹਨਾ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਸਪੁੱਤਨੀ ਸੀ। ਤੇ ਇਹ ਗੱਲ ਦਾ ਪਤਾ ਕਿਉਂ ਇਹ ਗੱਲਾਂ ਚੇਤੇ ਰਹਿ ਜਾਂਦੀਆਂ? ਕਿਉਂਕਿ ਇਹ ਆਪਣੇ ਦਾਦਿਆਂ ਤੋਂ ਸੁਣੀਆਂ, ਹਨਾ, ਆਪਾਂ ਵੱਡਿਆਂ ਵੱਡਿਆਂ ਤੋਂ ਸੁਣੀਆਂ ਗੱਲਾਂ, ਸਾਖੀਆਂ ਸੀ ਉਦੋਂ ਇਹ। ਉਦੋਂ ਬਾਤਾਂ ਸੀ, ਸਾਖੀਆਂ ਸੀ, ਤੇ ਹੁਣ ਆਪਣੇ ਕੋਲ ਫੋਨ ਹੈ ਜਿਹੜਾ ਕੰਜਰਖਾਨਾ ਸਭ ਕੁਝ ਰਾਤ ਵੇਖ ਕੇ ਸੌਂ ਜਾਂਦੇ, ਦਿਨੇ ਮੁੜ ਕੇ ਉਹ ਕੁਛ ਕਰਦੇ ਆ ਆਪਾਂ। ਇਹ ਚੀਜ਼ ਫਿਰ ਵੀ ਚਲੋ ਤੁਸੀਂ ਕਰਦੇ, ਚਲੋ ਮਾੜੀ ਗੱਲ ਹੈ ਕਰਦਾ, ਇਹ ਨਹੀਂ ਚਾਹੀਦਾ ਆਪਾਂ ਨੂੰ ਇਸ ਤਰ੍ਹਾਂ, ਤੇ ਪਰ ਫਿਰ ਵੀ ਤੁਸੀਂ ਹਫ਼ਤੇ ਦੇ ਵਿੱਚ ਇੱਕ ਵਾਰੀ ਜ਼ਰੂਰ ਇਹਨਾਂ ਸਥਾਨਾਂ ਦੇ ਦਰਸ਼ਨ ਮੇਲੇ ਕਰਿਆ ਕਰੋ। ਹਾਂ, ਗੁਰੂ ਘਰ ਵੀ ਆਪਣੇ ਪਿੰਡ 'ਚ ਬਣੇ, ਜ਼ਰੂਰ ਜਾਇਆ ਕਰੋ ਔਰ ਬੱਚਿਆਂ ਨੂੰ ਨਾਲ ਲੈ ਕੇ ਆਇਆ ਕਰੋ। ਬਹੁਤ ਵੱਡਾ ਉਪਰਾਲਾ ਹੋਊਗਾ ਤੁਹਾਡਾ ਇਹ। ਇਹਦੇ 'ਚ ਇਹ ਤੁਹਾਡੀ ਖਾਸੀਅਤ ਹੋਊਗੀ ਵੀ ਤੁਹਾਡੇ ਬੱਚੇ ਤੁਹਾਡੇ ਨਾਲ ਜੁੜੇ ਰਹਿਣਗੇ, ਆਪਣੇ ਵਿਰਸੇ ਨਾਲ ਜੁੜੇ ਰਹਿਣਗੇ। ਆਪਣਾ ਵਿਰਸਾ ਸੱਚੀ ਪੁੱਛੇ ਅਸਲ ਵਿੱਚ ਇਹ ਵਿਰਸਾ ਜੇ ਆਪਣਾ, ਤੇ ਇਹ ਨਾ ਵਿਸਾਰਿਓ, ਜੇ ਇਹ ਵਿਸਰ ਗਿਆ ਤਾਂ ਤੁਹਾਨੂੰ ਲਾਗੇ ਲਾਉਣ ਵਾਲਾ ਕੋਈ ਨਹੀਂ ਜੰਮਿਆ ਬਾਅਦ ਵਿੱਚ। ਸਹੀ ਹੈ। ਤੇ ਇੱਕ ਹਿੰਮਤ ਨਾ ਹਾਰਿਓ। ਜਦੋਂ ਆਪਾਂ ਹਿੰਮਤ ਹਾਰ ਜਾਂਦੇ ਆ ਨਾ, ਉਦੋਂ ਆਪਣਾ ਛੇਤੀ ਛੇਤੀ ਭੋਗ ਪੈਣ ਲੱਗ ਪੈਂਦਾ, ਕਿਉਂਕਿ ਫਿਰ ਆਪਣੀ ਗੱਲਾਂ ਵੀ ਛੇਤੀ ਛੇਤੀ ਖਤਮ ਹੋਣ ਲੱਗ ਪੈਂਦੀਆਂ, ਕਾਹਲੀ ਪੈਣ ਲੱਗ ਪੈਂਦੀ ਮਨ ਨੂੰ ਆਪਣੇ ਨੂੰ, ਤੇ ਫਿਰ ਢੰਗ ਦੀ ਗੱਲ ਕੋਈ ਰਹਿੰਦੀ ਨਹੀਂ ਆਪਣੇ ਕੋਲ। ਇਹ ਕਰਕੇ ਤੁਸੀਂ ਹੌਸਲਾ ਤੇ ਹਿੰਮਤ ਨਹੀਂ ਹਾਰਨੀ, ਹੌਸਲਾ ਛੱਡਣਾ ਨਹੀਂ ਤੇ ਹਿੰਮਤ ਹਾਰਨੀ ਨਹੀਂ। ਸਹੀ ਹੈ ਨਾ? ਤੇ ਚਲੋ, ਤੁਹਾਡੇ ਦਿਲੋਂ ਸਤਿਕਾਰ। ਵੀਡੀਓ ਆਪਣੀ 4 ਮਿੰਟ ਦੀ ਬਣ ਗਈ ਹੈ, ਤਾਂ ਆਪਾਂ ਇੰਨੀ ਕੁ ਵੀਡੀਓ ਬਣਾਇਆ ਕਰਨੀ, ਕਿਉਂਕਿ ਤੁਹਾਨੂੰ ਚੰਗਾ ਲੱਗਦਾ ਇੰਨਾ ਸੁਣਨਾ ਨਾ, ਆਪਾਂ ਇੰਨੀ ਕੁ ਵੀਡੀਓ ਸਹੀ ਰਹੂਗੀ। ਤੇ ਆਪਣੇ ਖਾਸ ਕਰਕੇ ਫਿਰ ਮੈਂ ਜ਼ੋਰ ਦਿੰਦਾ ਵੀ ਊੜਾ ਐੜਾ ਤੇ ਸਿਰ ਤੇ ਜੂੜਾ, ਇਹ ਨਾ ਭੁੱਲਿਓ। ਇਹ ਸਭ ਤੋਂ ਵੱਡੀ ਖਾਸ ਨਿਸ਼ਾਨੀ ਹੈ ਆਪਣੀ ਵਿਰਸੇ ਦੀ। ਆਪਣੀ ਇਹਦੇ ਨਾਲ ਪਛਾਣ ਜੋ, ਉਤਨਾ ਪੰਜਾਬ ਨੂੰ ਕੋਈ ਨਹੀਂ ਜਿਹੋ ਇਸ ਤੋਂ ਬਿਨਾਂ। ਸਹੀ ਹੈ ਨਾ? ਜਿੰਨਾ ਮਰਜ਼ੀ ਤੁਸੀਂ ਪੜ੍ਹ ਲਿਖ ਜਾਓ, ਪਰ ਇਹ ਚੀਜ਼ ਆਪਣੇ ਅੰਦਰੋਂ ਨਾ ਗਵਾਇਓ। ਤੁਹਾਡਾ ਦਿਲੋਂ ਸਤਿਕਾਰ, ਤੁਹਾਡਾ ਆਪਣਾ ਸੱਤਾ।